ਵੀ ਸਾਉਣ ਮਹੀਨਾ ਚੜ੍ਹਦਾ ਤਾਂ ਜਿਹੜਾ ਔਰਤਾਂ ਨੂੰ ਇੱਕ ਚਾਅ ਚੜ੍ਹ ਜਾਂਦਾ, ਕਿਉਂਕਿ ਇਸ ਮਹੀਨੇ ਦੇ ਵਿੱਚ ਅਨੇਕ ਕਈ ਤ ਪ੍ਰਕਾਰ ਦੇ ਜਿਹੜੇ ਤਿਉਹਾਰ ਜਿਹੜੇ ਉਹ ਮਨਾਏ ਜਾਂਦੇ ਨੇ, ਜਿਵੇਂ ਭਰਾਵਾਂ ਵੱਲੋਂ ਭੈਣਾਂ ਨੂੰ ਸੰਧਾਰਾ ਦਿੱਤਾ ਜਾਂਦਾ ਔਰ ਕਈ ਤਰ੍ਹਾਂ ਦੇ ਜਿਹੜੇ ਸਾਡੇ ਪੁਰਾਤਨ ਤਿਉਹਾਰ ਜਿਹੜੇ ਆ ਇਸ ਦੇ ਨਾਲ ਸੰਬੰਧ ਰੱਖਦੇ ਆ। ਔਰ ਖਾਸ ਕਰਕੇ ਔਰਤਾਂ ਵਾਸਤੇ ਜਿਹੜਾ ਤੀਆਂ ਦਾ ਤਿਉਹਾਰ ਆ, ਉਹ ਇੱਕ ਪਵਿੱਤਰ ਮੰਨਿਆ ਜਾਂਦਾ ਔਰ ਇਸ ਤਿਉਹਾਰ ਦੀ ਉਡੀਕ ਜਿਹੜੀਆਂ ਔਰਤਾਂ ਬੜੇ ਹੀ ਬੇਸਬਰੀ ਦੇ ਨਾਲ ਕਰਦੀਆਂ ਨੇ, ਕਿਉਂਕਿ ਜਿਹੜੀਆਂ ਲੜਕੀਆਂ ਵਿਆਹ ਕਰਵਾ ਕੇ ਸਹੁਰੇ ਘਰ ਜਾਂਦੀਆਂ ਨੇ, ਉਹਨਾਂ ਨੂੰ ਇਸ ਤਿਉਹਾਰ ਦੀ ਉਡੀਕ ਇਸ ਕਰਕੇ ਰਹਿੰਦੀ ਹੈ ਕਿ ਉਹ ਆਪਣੇ ਪੇਕੇ ਪਰਿਵਾਰ ਵਿੱਚ ਜਾ ਕੇ ਆਪਣੀਆਂ ਸਖੀਆਂ ਸਹੇਲੀਆਂ ਦੇ ਨਾਲ, ਭਰਜਾਈਆਂ ਦੇ ਨਾਲ, ਆਪਣੀਆਂ ਚਾਚੀਆਂ ਤਾਈਆਂ ਦੇ ਨਾਲ ਜਿਹੜੇ ਆਪਣੇ ਵਲਵਲੇ ਸਾਂਝੇ ਕਰਨੇ ਹੁੰਦੇ ਨੇ ਔਰ ਇਸ ਤਿਉਹਾਰ ਨੂੰ ਬੜੇ ਚਾਅ ਅਤੇ ਚਾਅ ਲਾਡਾਂ ਦੇ ਨਾਲ ਜਿਹੜੀਆਂ ਔਰਤਾਂ ਮਨਾਉਂਦੀਆਂ ਨੇ, ਕਿਉਂਕਿ ਇਸ ਅੱਜ ਦੇ ਤਣਾਅ ਭਰੇ ਜੀਵਨ ਦੇ ਵਿੱਚ ਇਹ ਅਨੇਕਾਂ ਪ੍ਰਕਾਰ ਦੀਆਂ ਪਰੇਸ਼ਾਨੀਆਂ ਨੂੰ ਮਨੁੱਖ ਨੇ ਘੇਰਿਆ ਹੋਇਆ ਔਰ ਇਸ ਦੇ ਤਿਉਹਾਰ ਦੇ ਵਿੱਚ ਔਰਤਾਂ ਵੱਲੋਂ ਜਿਹੜਾ ਆਪਣੇ ਵਲਵਲੇ ਜਿਹੜੇ ਸਾਂਝੇ ਕੀਤੇ ਜਾਂਦੇ ਨੇ ਔਰ ਇੱਕ ਦੂਜੇ ਨਾਲ ਹਾਸੇ ਠੱਠੇ ਜਿਹੜੇ ਸਾਂਝੇ ਕੀਤੇ ਜਾਂਦੇ ਨੇ ਔਰ ਆਪਣੇ ਮਨ ਦੇ ਵਲਵਲੇ ਸਾਂਝੇ ਕਰਕੇ ਉਹ ਖੁਸ਼ੀ ਪ੍ਰਗਟ ਕਰਦੀਆਂ ਨੇ। ਪਿੰਡ ਫਿਰੋਜ਼ਸ਼ਾਹ ਦੇ ਵਿੱਚ ਤੀਆਂ ਦਾ ਤਿਉਹਾਰ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ, ਬੜੇ ਚਾਵਾਂ ਲਾਡਾਂ ਨਾਲ ਮਨਾਇਆ ਜਾਂਦਾ, ਜਿਸ ਵਿੱਚ ਔਰਤਾਂ ਵੱਲੋਂ ਇਕੱਠੇ ਹੋ ਕੇ ਪ੍ਰਾਇਮਰੀ ਸਕੂਲ ਵਿਖੇ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਜਿਸ ਵਿੱਚ ਪਿੰਡ ਦੀਆਂ ਔਰਤਾਂ, ਬੀਬੀਆਂ, ਬਜ਼ੁਰਗ ਔਰ ਲੜਕੀਆਂ ਵੱਲੋਂ ਇਕੱਠੇ ਹੋ ਕੇ ਆਪਣੇ ਮਨ ਦੇ ਵਲਵਲੇ ਜਿਹੜੇ ਆ ਸਾਂਝੇ ਕੀਤੇ ਜਾ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕੀਤੀ, ਕੀ ਗੱਲਾਂ ਬਾਤਾਂ ਹੋਈਆਂ ਨੇ, ਕੀ ਉਹਨਾਂ ਨੇ ਤਿਉਹਾਰ ਬਾਰੇ ਕਿਹਾ, ਆਓ ਤੁਹਾਡੀ ਵੀ ਉਹਨਾਂ ਨਾਲ ਗੱਲਬਾਤ ਕਰਾਉਂਦੇ ਹਾਂ।
ਕਰਨਾ ਵਿਆਹ ਨੀ ਕਰਾਉਂਦੇ, ਵਿਆਹ ਕੇ ਲਿਆਉਂਦੇ ਪਰੀਆਂ ਵੇਲਾ ਧਰਮ ਦੀਆਂ, ਸੀ ਦਰਗਾਹੋਂ ਹੋਈਆਂ ਵੇਲਾਂ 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 ਧਰਮ ਦੀਆਂ। ਆਵੇ ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ। ਦਾਗ ਬਾਬਲਾ ਤੇਰੀ ਪੱਗ ਨੂੰ ਨਾ ਦਾਗ ਬਾਬਲਾ ਤੇਰੀ ਪੱਗ ਨੂੰ ਨਾ।
ਆਉਣੀ ਜਾਣੀ ਸ਼ਕਤੀ ਤੀਆਂ ਮਨ ਤੇਰੇ ਭੈਣਾਂ ਸੌਂਦੀਆਂ, ਵੀਰ ਬਾਜ ਨੀ ਭੈਣਾਂ ਸੌਂਦੀਆਂ, ਕਾਮਾਂ ਬਾਜ ਬਨੇਰੇ ਕਰਦੀ ਬੇਨਤੀਆਂ।
ਆਵੀਂ ਨਾ ਕਰ ਮੇਰੇ ਕਰਦੀ ਬੇਨਤੀਆਂ, ਆਵੀਂ ਨਾ ਕਰ ਮੇਰੇ ਕਰਦੀ ਬੇਨਤੀਆਂ, ਆਵੀਂ ਨਾ ਕਰ ਮੇਰੇ ਕਰਦੀ ਬੇਨਤੀਆਂ। ਆਵੇ ਸਰਦਾਰ ਦੀ ਨੂੰ ਮੈਂ ਸੂਬੇਦਾਰ ਦੀ ਡੋਰੀਆਂ ਲੈਣਾ ਵੇ, ਹੱਟੀ ਪੰਨ ਸ਼ਾਹੂਕਾਰ ਦੀ ਡੋਰੀਆਂ ਲੈਣਾ ਵੇ, ਹੱਟੀ ਪੰਨ ਸ਼ਾਹੂਕਾਰ ਦੀ ਡੋਰੀਆਂ ਲੈਣਾ ਵੇ, ਹੱਟੀ ਪੰਨ ਸ਼ਾਹੂਕਾਰ ਦੀ ਡੋਰੀਆਂ ਲੈਣਾ। ਦੁੱਧ ਰਿੜਕਾਂ ਵੇ ਸੰਡਾ ਬੱਕਰੀ, ਦੁੱਧ ਰਿੜਕਾਂ ਵੇ ਸੰਡਾ ਬੱਕਰੀ, ਦੁੱਧ ਰਿੜਕਾਂ ਵੇ।
ਦੁੱਧ।
ਮੌਜ ਬੜੀ ਨੀ ਇਹਨਾਂ ਮਾਪਿਆਂ ਦੇ
ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ,
ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ, ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ,
ਮੰਨਣੀ ਨੀ ਤੇਰੀ ਸੌਦੇ ਹੋਣਗੇ ਦਿਲਾਂ ਦੇ। ਵਾਲਿਆਂ ਨੇ ਤੇ ਜੇ ਲੰਗਰ ਨੂੰ ਨਿੱਤ ਦਾਰੂ ਪੀਂਦਾ ਮੱਤ ਦਿਓ ਨੀ ਕੰਜਰ ਨੂੰ,
ਨਿੱਤ ਦਾਰੂ ਪੀਂਦਾ ਮੱਤ ਦਿਓ ਨੀ ਕੰਜਰ ਨੂੰ, ਨਿੱਤ ਦਾਰੂ ਪੀਂਦਾ ਮੱਤ ਦਿਓ ਨੀ ਕੰਜਰ ਨੂੰ। ਸੁਣ ਵੇ ਚਾਚਾ, ਸੁਣ ਵੇ ਤਾਇਆ, ਸੁਣ ਵੇ ਬਾਬਲਾ ਲੋਭੀ, ਦਾਰੂ ਪੀਣਿਆਂ ਦੇ ਧੀ ਵੇ ਕੂੰਜ ਕਿਉਂ ਡੋਬੀ, ਦਾਰੂ ਪੀਣਿਆਂ ਦੇ ਧੀ ਵੇ ਕੂੰਜ ਕਿਉਂ ਡੋਬੀ, ਦਾਰੂ ਪੀਣਿਆਂ ਦੇ ਧੀ ਵੇ ਕੂੰਜ ਕਿਉਂ ਡੋਬੀ, ਦਾਰੂ ਪੀਣਿਆਂ ਦੇ।
ਲੰਮਿਆਂ ਵੇ ਤੈਨੂੰ ਕਰਾਂ ਬਰਾਬਰ, ਗੋਡਿਓਂ ਲੱਤ ਵੜਾ ਕੇ ਖਾਣ ਤੇਰੇ ਦੇ ਬੀਏ ਕਰਕੇ ਪੜਿਆ ਨਾ ਚਿੱਤ ਲਾ ਕੇ ਪਰੀਆਂ ਡੋਬਦੀਆਂ।
ਦੁੱਧ ਹਲਾਰਾ ਖਾ ਕੇ ਪਰੀਆਂ ਡੋਬਦੀਆਂ, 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 ਦੁੱਧ ਹਲਾਰਾ ਖਾ ਕੇ ਪਰੀਆਂ ਡੋਬਦੀਆਂ। ਲੈਣ ਨਾ ਆਏ ਬਹੁਤਿਆਂ ਭਰਾਵਾਂ ਵਾਲੇ, ਤੀਆਂ ਲੱਗੀਆਂ ਲੈਣ ਨਾ ਆਏ।
ਸੱਸੀਏ ਬਾੜੇ ਮੈਂ ਅੱਖੀਏ
ਤੇਥੋਂ ਡਰਦੇ ਲੈਣ ਨਾ ਆਏ, ਸੱਸੀਏ ਬਾੜੇ ਮੈਂ ਅੱਖੀਏ ਤੇਥੋਂ ਡਰਦੇ ਲੈਣ ਨਾ ਆਏ। ਸੌਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਤੈਨੂੰ ਵੀਰਾ ਤੇਰੇ ਬੋਤੇ ਨੂੰ ਮਾਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਚੰਨਾ, ਤੇਰੇ ਬੋਤੇ ਨੂੰ ਮਾਰੇ ਦੀਆਂ ਫਲੀਆਂ। ਮੌਤ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ,
ਮੌਤ ਬੜੀ ਨੀ ਇਹਨਾਂ ਮਾਪਿਆਂ ਦੇ
ਜ਼ਾਤਕਾਂ ਦੇ ਡੇਰੇ ਗਿਣ ਲਾਉਣੀ ਆਵੇ ਜਾਵੇ, ਕਿਹੜੇ ਹੀਲੇ ਨਾਲ ਨਿਕਲਾਂ ਜਾਣ, ਵੇ ਕਿਹੜੇ ਹੀਲੇ ਨਾਲ ਨਿਕਲਾਂ ਜਾਣ, ਕਿਹੜੇ ਹੀਲੇ ਨਾਲ ਨਿਕਲਾਂ ਜਾਣ।
ਤੇਰੀ ਮੇਰੀ ਲੱਗੀ ਵਿੱਚ ਨੀ ਜਿਹਦੇ ਸਿੱਧੀਆਂ ਕਿਤਾਬਾਂ ਹੱਥ ਵਿੱਚ ਨੀ, ਜਿਹਦੇ ਸੋਹਣੀਆਂ ਕਿਤਾਬਾਂ ਹੱਥ ਵਿੱਚ ਨੀ, ਜਿਹਦੇ ਸਿੱਧੀਆਂ ਕਿਤਾਬਾਂ ਹੱਥ ਵਿੱਚ ਨੀ, ਜਿਹਦੇ ਸਿੱਧੀਆਂ ਕਿਤਾਬਾਂ ਹੱਥ ਵਿੱਚ ਨੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅਸੀਂ ਅੱਜ ਸਾਰੀਆਂ ਧੀਆਂ ਭੈਣਾਂ ਇਕੱਠੀਆਂ ਹੋਈਆਂ ਵਾਂ ਗਿੱਧਾ ਤੀਆਂ ਲਾਉਣ ਦੇ ਲਈ, ਜਿਹੜਾ ਕਿ ਆਪਣਾ ਪੁਰਾਤਨ ਇਹ ਹੈਗਾ ਵਿਰਸਾ ਵੀ ਧੀਆਂ ਤੇ ਧੀਆਂ ਜ਼ਰੂਰੀ ਹਨ ਸਾਨੂੰ। ਤੇ ਸਾਡੇ ਪਿੰਡ ਫਿਰੋਜ਼ਸ਼ਾਹ ਵਿੱਚ ਅੱਜ ਤੀਆਂ ਲੱਗੀਆਂ ਨੇ। ਇੱਥੇ ਸਾਰੀਆਂ ਹੀ ਜਿਹੜੀਆਂ ਲੜਕੀਆਂ ਨੇ, ਉਹ ਸਹੁਰਿਆਂ ਤੋਂ ਪੇਕੇ ਆਈਆਂ ਨੇ, ਉਹਨੇ ਆਪਣੇ ਮਨ ਦੇ ਵਲੇਵੇਂ ਕੱਢੇ ਨੇ, ਮਨ ਦੇ ਉੱਤੋਂ ਬੋਝ ਦੂਰ ਕੀਤੇ ਨੇ ਤੇ ਸਾਨੂੰ ਬਹੁਤ ਉਤਸ਼ਾਹ ਮਿਲਿਆ। ਅਸੀਂ ਇਹੀ ਸਾਰਿਆਂ ਨੇ ਰਾਇ ਲਾਈ ਆ ਕਿ ਅੱਗੇ ਤੋਂ ਵੀ ਅਸੀਂ ਇੰਝ ਹੀ ਤੀਆਂ ਲਾਇਆ ਕਰਾਂਗੇ, ਇੱਦਾਂ ਆਪਣਾ ਮਨ ਖੁਸ਼ ਕਰਿਆ ਕਰਾਂਗੇ। ਹਰ ਸਾਲ ਹੀ ਇਹ ਪ੍ਰੋਗਰਾਮ ਸਾਨੂੰ ਲਾਉਣ ਲਈ ਆਗਿਆ ਦਿੱਤੀ ਹੈ।
ਹਾਂਜੀ।
ਅਸੀਂ ਫਿਰੋਜ਼ਸ਼ਾਹ ਪਿੰਡ ਤੋਂ, ਜੋ ਕਿ ਇਤਿਹਾਸਕ ਪਿੰਡ ਹੈ ਇਹ ਸਾਡਾ। ਅਸੀਂ ਸਭ ਰਲ ਮਿਲ ਕੇ ਹਰ ਸਾਲ ਮਨੋਰੰਜਨ ਕਰਦੇ ਹਾਂ। ਇਸ ਤਰ੍ਹਾਂ ਅਜੋਕੇ ਸਮੇਂ ਵਿੱਚ ਇੱਕ ਜਿਹੜਾ ਟੈਨਸ਼ਨ ਦਾ ਇਹ ਰੋਗ ਹੀ ਖੜ੍ਹਾ ਹੋ ਗਿਆ। ਇਸ ਤੋਂ ਬਚਣ ਲਈ ਅਸੀਂ ਸਭ ਜਾਣੇ ਰਲ ਮਿਲ ਕੇ, ਧੀਆਂ ਭੈਣਾਂ, ਸੱਸਾਂ, ਨਨਾਣਾਂ, ਦਰਾਣੀਆਂ, ਜਠਾਣੀਆਂ, ਸਭ ਰਲ ਮਿਲ ਕੇ ਮਨੋਰੰਜਨ ਕਰਦੇ ਹਾਂ ਅਤੇ ਆਪਦਾ ਮਨ ਹੌਲਾ ਕਰਦੇ ਹਾਂ। ਇੱਕ ਦੂਜੇ ਦੇ ਵਲਵਲੇਵੇਂ ਸਭ ਨਿਕਲ ਜਾਂਦੇ ਆ, ਸਭ ਟੈਨਸ਼ਨ ਤੋਂ ਦੂਰ ਹੋ ਜਾਂਦੇ ਆ, ਮਨ ਹੌਲਾ ਹੋ ਜਾਂਦਾ।
ਇੱਥੇ ਆ ਕੇ ਸਾਡਾ ਮਨੋਰੰਜਨ ਹੋ ਜਾਂਦਾ। ਅਸੀਂ ਆਪਦਾ ਨੱਚ ਟੱਪ ਕੇ ਸਹੇਲੀਆਂ, ਨਨਾਣ, ਭਰਜਾਈਆਂ, ਦਰਾਣੀਆਂ, ਜਠਾਣੀਆਂ ਸਭ ਰਲ ਕੇ ਆਪਦਾ ਮਨ ਮਨੋਰੰਜਨ ਕਰ ਲੈਂਦੇ ਹਾਂ। ਸਾਨੂੰ ਵਧੀਆ ਲੱਗਦਾ। ਅਸੀਂ ਆਨੇ ਹਰ ਤਰ੍ਹਾਂ ਇਸੇ ਤਰ੍ਹਾਂ ਤੀਆਂ ਲੱਗਣ, ਖੁਸ਼ ਰਹੀਏ, ਵਧੀਆ ਠੀਕ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਗਿੱਧਾ ਜੋ ਕਿ ਪੰਜਾਬ ਦਾ ਸਭ ਤੋਂ ਮਸ਼ਹੂਰ ਲੋਕ ਨਾਚ ਹੈ, ਇਹ ਅੱਜ ਕਾ ਅੱਜ ਦੇ ਸਮੇਂ ਵਿੱਚ ਅਲੋਪ ਹੁੰਦਾ ਜਾ ਰਿਹਾ। ਅਸੀਂ ਚਾਹੁੰਦੇ ਹਾਂ ਪਿੰਡ ਫਿਰੋਜ਼ਸ਼ਾਹ ਵਿੱਚ ਇਸੇ ਤਰ੍ਹਾਂ ਹੀ ਇਹ ਤਿਉਹਾਰ ਮਨਾਇਆ ਜਾਵੇ। ਜੋ ਘਰਾਂ ਦੇ ਵਿੱਚ ਅੱਜ ਕੱਲ੍ਹ ਦਾ ਮਾਹੌਲ ਚੱਲ ਰਿਹਾ, ਘਰਾਂ ਦੇ ਵਿੱਚ ਟੈਨਸ਼ਨਾਂ ਭਰੀ ਜ਼ਿੰਦਗੀ ਜੀ ਰਹੇ ਲੋਕ।